ਅੱਜ ਚੈਂਪੀਅਨਸ਼ਿਪ ਹੋਈ ਤੇ ਅੱਜ ਕਮਾਲ ਦੇ ਮੈਚ ਹੋਏ ਆ। ਅੱਜ ਸਿਰਾ ਲੱਗੀ ਆ ਗੱਲਬਾਤ। ਬਾਈਆਂ ਨੇ ਕਿਹਾ ਯਾਰ ਧੱਕਾ ਹੋਇਆ ਸ਼ੀਲੂ ਨਾਲ, ਹਾਰੀਆਂ ਹੋਈਆਂ ਟੀਮਾਂ ਮੈਚ ਕਿੱਦਾਂ ਖੇਡਣਗੀਆਂ ਅੱਜ ਫਾਈਨਲ। ਸੋ ਇਹ ਚੀਜ਼ ਵੀ ਦੱਸਾਂਗੇ ਆਪਾਂ, ਪੂਰਾ ਟੂਰਨਾਮੈਂਟ ਹੀ ਪੂਰੀ ਚੈਂਪੀਅਨਸ਼ਿਪ ਤੇ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। kabaddi ਦੀਆਂ ਵੀਡੀਓ ਇਸ ਚੈਨਲ ਤੇ ਜੋ ਹੈ ਪਾਉਣੇ ਰਹਿੰਦੇ ਆ। ਮੈਨੂੰ ਮਿੱਤਰੋ ਕੋਚ ਸਾਹਿਬਾਨ ਹੀ ਦੱਸਦੇ ਹੁੰਦੇ ਆ, ਗੌਰਵ ਚੀਮਾ ਬਾਈ ਜਿੱਦਾਂ, ਉਹਨਾਂ ਵੱਲੋਂ ਮਿੱਤਰੋ ਅਪਡੇਟ ਹੁੰਦੀ ਆ ਟੀਮਾਂ ਦੀ। ਜੱਗੂ ਨਾਲ ਆਪਣੀ ਗੱਲਬਾਤ ਨਹੀਂ ਹੋ ਪਾਉਂਦੀ, ਅੱਜ ਪਤਾ ਨਹੀਂ ਕਿਉਂ ਨਹੀਂ ਖੇਡਿਆ। ਜਿੱਦਾਂ ਨਾਮ ਆਉਂਦੇ ਆ ਮੇਰੇ ਕੋਲ ਮੈਂ ਉਦਾਂ ਦੱਸ ਦੇਣਾ, ਬਾਕੀ ਪਲੇਅਰਾਂ ਦਾ ਉਹਨਾਂ ਤੇ ਡਿਪੈਂਡ ਹੁੰਦਾ। ਹੁਣ ਰਿਜ਼ਲਟ ਤੇ ਆਉਣੇ ਆ ਵੀ ਅੱਜ ਕੀ ਬਣੀਆਂ ਗੱਲਾਂ ਬਾਤਾਂ। ਅੱਜ ਜੋ ਹੈ ਖੀਰਾਂ ਵਾਲੀਏ ਨੇ, ਗੁੱਜਰਾਂ ਦੇ ਮੁੰਡੇ ਨੇ, ਸ਼ਾਜੀ ਨੇ ਜੋ ਹੈ ਐਂਡ ਲਾਈ ਆ ਗੱਲਬਾਤ। ਸ਼ੀਲੂ ਹਰਾਉਣਾ ਸੌਖੀ ਗੱਲ ਨਹੀਂ, ਉਹ ਝੋਟੇ ਵਰਗੀ ਟੀਮ, ਬਹੁਤ ਤਗੜੀ ਟੀਮ ਮਿੱਤਰੋ ਲਈ ਫਿਰਦੇ ਸੀਗੇ। ਅੱਜ ਤਾਂ ਰਵੀ ਦਿਓਰਾ ਵੀ ਸੀਗਾ, ਪਰ ਗੁੱਜਰਾਂ ਦੇ ਮੁੰਡੇ ਨੇ ਤੇ ਮਿੱਤਰੋ ਬੁਲਟ ਦੀਆਂ ਕੌਡੀਆਂ, ਇਹ ਦਲੇਰ ਰੇਡਰ ਆ, ਇਹਨਾਂ ਨੇ ਸਿਰਾ ਲਾਇਆ। ਪਹਿਲਾਂ ਸੈਮੀ ਜਿੱਤਿਆ, ਫਿਰ ਫਾਈਨਲ 'ਚ ਸ਼ੀਲੂ ਨਾਲ ਬਾਈ ਧੱਕਾ ਕਹਿ ਰਹੇ ਆ, ਇੱਕ ਦੋ ਕੌਡੀਆਂ ਖੜੀ ਰਹਿੰਦੀਆਂ ਸੀ। ਉਹ ਮਿੱਤਰੋ ਸ਼ੀਲੂ ਉੱਥੇ ਹੀ ਜਾਣਦਾ, ਉਹ ਜਾਨੀ ਜਾਣਾ ਨਾ, ਉਹਨਾਂ ਨੇ ਆਪਦਾ ਸਹੀ ਕਰਕੇ ਹੀ ਜਾਂਦੇ ਹੁੰਦੇ ਆ ਖਿਡਾਰੀ। ਸੋ ਆਪਾਂ ਬਾਅਦ ਚ ਗਰੁੱਪ 'ਚ ਜਾਂ ਇਦਾਂ ਆਹ ਚੀਜ਼ਾਂ ਨਾ ਕਰਿਆ ਕਰੀਏ, ਕੋਈ ਚੱਕਰ ਨਹੀਂ, ਸ਼ੀਲੂ ਟੌਪ ਤੇ ਹੀ ਆ, ਉਹ ਚੱਲਦਾ ਹੀ ਰਹਿਣਾ। ਅੱਜ ਮਿੱਤਰੋ ਚੈਂਪੀਅਨਸ਼ਿਪ ਤੇ ਦਿਲ ਗੁੱਜਰਾਂ ਦੇ ਮੁੰਡਿਆਂ ਨੇ ਲੁੱਟੇ ਆ, ਬੁਲਟ ਨੇ ਲੁੱਟੇ ਆ। ਫਾਈਨਲ 'ਚ ਜੋ ਗੱਲਾਂ ਬਣੀਆਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ। ਇੱਕ ਨਾ ਇਹ ਲੀਗ ਦੇ ਮੈਚ ਸੀ ਫਾਈਨਲ 'ਚ, ਜਿੱਦਾਂ ਟੀਮਾਂ ਦੁਆਬਾ ਵੀ ਪਹਿਲਾਂ ਹਾਰ ਗਈ ਸੀਗੀ ਤੇ ਜੋ ਹੈ ਆਪਣੀ ਟੀਮ ਦੂਜੀ ਵੀ ਹਾਰ ਗਈ ਸੀ, ਮਾਲਵਾ ਵੀ। ਸੋ ਉਹ ਨਾ ਮਿੱਤਰੋ ਲੀਗ ਦੇ ਮੈਚ ਸੀ, ਜਿੱਦਾਂ ਕੈਨੇਡਾ ਬਾਹਰ ਅਮਰੀਕਾ 'ਚ ਅੱਜ ਮੈਚ ਹੁੰਦੇ ਆ ਮਿੱਤਰੋ ਵੀ ਇੱਕ ਟੀਮ ਹਾਰ ਗਈ, ਇਹ ਤੋਂ ਬਾਅਦ ਵੀ ਫਿਰ ਜੋ ਹੈ ਮੈਚ ਹੋਣਾ। ਸੋ ਉਦਾਂ ਰੱਖੇ ਹੋਏ ਆ। ਤੁਹਾਨੂੰ ਮੈਂ ਦਿਖਾ ਰਿਹਾ ਇੱਕ ਹੁਣ ਸਕਰੀਨਸ਼ਾਟ। ਸੋ ਇਦਾਂ ਮੈਚ ਹੋਣੇ ਸੀਗੇ, ਤਾਂ ਕਰਕੇ ਮਿੱਤਰੋ ਇਹ ਪਹਿਲਾਂ ਹੀ ਸ਼ੁਰੂ 'ਚ ਹੀ ਕਿਹਾ ਹੋਇਆ ਸੀਗਾ, ਤਾਂ ਸ਼ੀਲੂ ਸ਼ੁਰੂ 'ਚ ਪਹਿਲੇ ਮੈਚ ਦੇਖਿਓ ਉਹ ਸੈੱਟ 'ਚ ਲੱਗ ਨਹੀਂ ਰਿਹਾ ਸੀਗਾ ਤੇ ਸੈਮੀ 'ਚ ਉਹਨੇ ਜ਼ੋਰ ਬਹੁਤ ਮਾਰਿਆ ਹਨਾ, ਪਰ ਗੱਲ ਨਹੀਂ ਬਣੀ ਕਿਉਂਕਿ ਮੂਹਰਲੇ ਵੀ ਆਪਾਂ ਕਹੀਏ ਬਈ ਸ਼ਗਰਪੁਰੀਏ ਜਾਂ ਸਣੀ ਕਾਲੇ ਸੰਘਿਆਲ ਨੇ, ਸਾਰਿਆਂ ਨੇ ਗੱਗੀ ਨੇ ਬਹੁਤ ਸੋਹਣੇ ਜੋ ਹੈ ਜੱਫੇ ਲਾਏ ਆ। ਬਾਕੀ ਮਿੱਤਰੋ ਜਿੱਤ ਹਾਰ ਚੱਲਦੀ ਰਹਿੰਦੀ ਆ। ਅੱਜ ਬੁਲਟ ਕਿਹਨੇ ਜਿੱਤੇ? ਅੱਜ ਪਹਿਲੇ ਨੰਬਰ ਤੇ ਦੁਆਬੇ ਦੀ ਟੀਮ, ਦੂਜੇ ਨੰਬਰ ਤੇ ਮਿੱਤਰੋ ਆਈ ਆ ਮਾਲਵੇ ਦੀ ਟੀਮ, ਮਾਲਵੇ ਦੀ ਟੀਮ ਦੂਜੇ ਨੰਬਰ ਤੇ। ਬੈਸਟ ਰੇਡਰ ਦੀ ਗੱਲ ਕਰੀਏ ਤਾਂ ਬੈਸਟ ਬਣਿਆ ਆਪਣਾ ਝੋਟਾ ਖਿਡਾਰੀ ਟੌਪਰ ਰੇਡਰ ਦਲੇਰੀ ਵਾਲਾ, ਜਿਹਨੇ ਸੈਮੀ 'ਚ ਵੀ ਬਹੁਤ ਜ਼ੋਰ ਮਾਰਿਆ, ਬੁਲਟ ਖੀਰਾਂ ਵਾਲੀਆ। ਤੇ ਜਾਫੀ ਦੀ ਗੱਲ ਕਰੀਏ ਤਾਂ ਜਾਫੀ ਹੈਗਾ ਆਪਣਾ ਟੌਪ ਤੇ, ਜਿਹੜਾ ਟੌਪ ਤੇ ਖੇਡਦਾ ਅੱਜ ਦੇ ਟਾਈਮ ਲਗਾਤਾਰ। ਕੱਲ ਵੀ ਉਹਨੇ ਟਰੈਕਟਰ ਜਿੱਤਿਆ, ਉਹ ਕੋਈ ਨਹੀਂ, ਉਹ ਸਣੀ ਕਾਲੇ ਸੰਘਿਆਂ ਵਾਲਾ ਹੀ ਆ। ਲਗਾਤਾਰ ਦੂਜੇ ਦਿਨ ਜੋ ਹੈ ਅੱਜ ਬੈਸਟ ਬਣਿਆ, ਕਮਾਲ ਦੀ ਗੇਮ ਦਿਖਾਈ ਆ, ਬਹੁਤ ਤਗੜਾ ਖੇਡੇ ਆ, ਐਂਡ ਲਾ ਕੇ ਗਏ ਆ। ਇਹ ਤੁਹਾਨੂੰ ਵੱਡੀ ਜਾਣਕਾਰੀ ਦੇਣੀ ਸੀ ਅੱਜ ਦਾ ਰਿਜ਼ਲਟ। ਅੱਜ ਦੇ ਜੋ ਹੈ ਕਮਾਲ ਦੇ ਮੈਚ ਕਪੂਰਥਲੇ ਸਿਰਾ ਹੋ ਗਿਆ, ਅੱਜ ਜੋ ਹੈ ਐਂਡ ਗੱਲਬਾਤ ਲੱਗੀ ਆ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਨਵੀਂ ਜੋ ਹੈ ਅਪਡੇਟ ਲੈ ਕੇ, ਨਵੇਂ ਟੂਰਨਾਮੈਂਟ ਬਾਰੇ ਗੱਲਬਾਤ ਕਰਾਂਗੇ। ਨਵੀਂ ਵੀਡੀਓ ਵਿੱਚ ਮਿਲਦਾ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਧੰਨਵਾਦ।